Audio Jungle.
SHAHKOT ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਏ ਦਿਨ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਲੋਕ ਬਹੁਤ ਖੱਜਲ ਖਰਾਬ ਹੁੰਦੇ ਦਫ਼ਤਰਾਂ ਦੇ ਵਿੱਚ, ਇੱਕ ਦਫ਼ਤਰ ਤੋਂ ਦੂਜੇ ਦਫ਼ਤਰ, ਦੂਜੇ ਦਫ਼ਤਰ ਤੋਂ ਤੀਜੇ ਦਫ਼ਤਰ, ਔਰ ਉਹਨਾਂ ਨੂੰ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ ਹੈਗੀ ਅਤੇ ਫਿਰ ਉਹ ਆਉਂਦੇ ਨੇ ਵੀ ਮੀਡੀਆ 'ਚ ਖਬਰ ਲਵਾਉਂਦੇ ਹਾਂ ਤਾਂ ਕਿ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਜਾਵੇ। ਔਰ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਹੀ ਸਾਫ਼ ਸੁਥਰਾ ਸ਼ਾਸਨ ਅਤੇ ਪ੍ਰਸ਼ਾਸਨ ਦੇ ਰਹੇ ਹਾਂ। ਕਿੰਨਾ ਕੁ ਸਾਫ਼ ਸੁਥਰਾ ਸ਼ਾਸਨ ਅਤੇ ਪ੍ਰਸ਼ਾਸਨ ਸਰਕਾਰ ਦੇ ਰਹੀ ਹੈ? ਸਾਡੇ ਨਾਲ ਕੁਛ ਮੌਜੂਦ ਨੇ ਭੈਣ ਭਰਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨਾਲ ਕੀ ਹੋਇਆ, ਕੀ ਵਾਕਿਆਤ ਹੋਇਆ ਵਾ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਭਾਜੀ ਤੁਹਾਡਾ?
ਰਜਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਤੇ ਭੁੰਦੜੀ ਦੇ ਜੀ, ਫੁੱਲਗਾਣਾ।
ਅੱਛਾ ਜੀ, ਤੇ ਕੀ ਗੱਲ ਕੀ ਹੋਈ ਤੁਹਾਡੀ?
ਗੱਲ ਇਹ ਹੋਈ ਆ ਜੀ, ਮੇਰੇ ਤੇ ਐਨ ਡੀ ਪੀ ਐਸ ਦਾ ਪਰਚਾ ਸੀਗਾ ਜੀ ਅਤੇ ਸਕੂਟਰੀ ਵੀ ਨਾਲ ਪਾਈ ਸੀਗੀ ਅਤੇ ਉਹ ਤੋਂ ਬਾਅਦ 'ਚ ਜ਼ਮਾਨਤ ਕਰਾਈ ਆ ਸਾਲ ਬਾਅਦ ਸਕੂਟਰੀ ਦੀ ਅਤੇ ਆਰਡਰ ਹੈਗੇ ਆ ਕੋਰਟ ਦੇ ਅਤੇ ਇੱਥੇ ਆ ਕੇ ਇੱਥੇ ਚੌਂਕੀ ਮਸੀਹਾਂ ਆਏ ਸੀਗੇ।
ਅੱਛਾ ਜੀ। ਅੱਛਾ ਜੀ।
ਦੋ ਦਿਨ ਹੋ ਗਏ ਆਉਂਦੇ ਨੂੰ, ਹੋ ਗਏ ਖੱਜਲ ਖੁਆਰੀ। ਅਸੀਂ ਪੰਜਾਹ ਸੱਠ ਕਿਲੋਮੀਟਰ ਤੋਂ ਤੋਂ ਆਉਂਦੇ ਹੈਗੇ ਆ।
ਅੱਛਾ ਜੀ।
ਹਾਂਜੀ, ਮੋਟਰਸਾਈਕਲ 'ਤੇ ਆਉਂਦੇ ਹੈਗੇ ਆ, ਸਾਡੇ ਜਵਾਕ ਘਰੇ ਹੈਗੇ ਆ। ਹਾਂਜੀ, ਅਤੇ ਖੱਜਲ ਖੁਆਰੀ, ਕਦੀ ਕਹਿੰਦੇ ਉੱਥੇ ਜਾਓ, ਕਦੀ ਕਹਿੰਦੇ ਉੱਥੇ ਜਾਓ।
ਨਹੀਂ, ਮਤਲਬ ਤੁਸੀਂ ਸਕੂਟਰੀ ਰਿਲੀਜ਼ ਕਰਾਉਣ ਵਾਸਤੇ ਆਉਂਦੇ ਹੋ?
ਹਾਂਜੀ, ਰਿਲੀਜ਼ ਕਰਾਉਣ ਵਾਸਤੇ।
ਤੇ ਉਹ ਸਕੂਟਰੀ ਮਤਲਬ ਕੋਰਟ ਨੇ ਜ਼ਮਾਨਤ ਦੇ ਦਿੱਤੀ ਸਕੂਟਰੀ ਦੀ?
ਹਾਂਜੀ, ਦੇ ਤੀ ਹੈ ਜੀ।
ਜੱਜ ਸਾਹਿਬ ਦੇ ਆਰਡਰ ਹੈਗੇ
ਜੱਜ ਸਾਹਿਬ ਦੇ।
ਅੱਛਾ ਜੀ, ਆਰਡਰ ਹੈਗੇ ਤੁਹਾਡੇ ਕੋਲ?
ਹਾਂਜੀ।
ਹਾਂਜੀ, ਤੇ ਤੁਹਾਨੂੰ ਸਕੂਟਰੀ ਹਲੇ ਮਿਲ ਨਹੀਂ ਰਹੀ ਹੈਗੀ?
ਹਾਂ, ਮਿਲ ਨਹੀਂ ਰਹੀ ਹੈਗੀ ਅਤੇ ਇਹ ਸਾਡੇ ਗਲ ਪੈ ਗਏ ਹੈਗੇ ਆ।
ਮਿਲ ਨਹੀਂ ਰਹੀ।
ਕੌਣ ਗਲ ਪਏ ਆ ਜੀ?
ਅਸੀਂ ਗਏ ਸੀ ਲਛਮਣ ਸਿੰਘ ਸਾਡੇ, ਮੇਰੇ ਕੋਲ ਮੇਰੇ ਕੋਲ ਫੋਨ ਸੀਗਾ, ਮੈਂ ਫੋਨ ਦੇਖ ਰਹੀ ਸੀ ਅਤੇ ਅਸੀਂ ਕਿਹਾ ਸਾਡੀ ਸਕੂਟਰੀ ਦਿਓ ਵੀ ਸਾਨੂੰ ਚਾਬੀ ਦਿਓ, ਅਸੀਂ ਜਾਣਾ ਵਾ, ਵੀ ਸਵੇਰ ਦੇ ਦਸ ਵਜੇ ਦੇ ਆਏ ਹੋਏ ਆ, ਵੀ ਸਾਨੂੰ ਤੁਸੀਂ ਵੇਟ ਕਰਾਈ ਜਾਂਦੇ ਹੋ। ਕਹਿੰਦੇ ਤੁਸੀਂ ਰੁਕ ਜਾਓ, ਦਿੰਦੇ ਹਾਂ। ਫਿਰ ਕਹਿੰਦਾ ਸਕੂਟਰੀ ਦੇਖ ਲਓ। ਅਸੀਂ ਦੇਖਣ ਗਏ, ਪਹਿਲਾਂ ਕੋਈ ਵੀ ਉੱਥੇ ਥਾਣੇ ਹੈ ਨਹੀਂ ਸੀ, ਮਨਸੀਆਂ ਚੌਂਕੀ ਵਿੱਚ ਕੋਈ ਵੀ ਹੈ ਨਹੀਂ ਸੀ, ਇੱਕ ਆਂਟੀ ਬੈਠੀ ਸੀ। ਅਸੀਂ ਗਏ, ਅਸੀਂ ਕਿਹਾ ਵੀ ਇੱਥੇ ਕੋਈ ਵੀ ਹੈ ਨਹੀਂ। ਥੋੜ੍ਹੀ ਜਿਹੀ ਅਸੀਂ ਵੀਡੀਓ ਬਣਾਉਣ ਲੱਗੇ ਸੀਗੇ ਅਤੇ ਉਹ ਪਹਿਲਾਂ ਦੀ ਬਣਾਈ, ਮਤਲਬ ਕਿ ਥੋੜ੍ਹੀ ਜਿਹੀ ਬਣਾਈ ਸੀਗੀ, ਉਹ ਕੱਟ ਦਿੱਤੀ ਇਹਨਾਂ, ਮੇਰੀ ਬਣਾਈ ਸੀ ਇਕੱਲੀ ਦੀ ਵੀ ਆਏ ਹਾਂ। ਅਤੇ ਸਾਡੇ ਅਸੀਂ ਫੋਨ ਲਾਇਆ, ਸਰ ਜ ਕਹਿੰਦੇ ਅਸੀਂ ਆਉਂਦੇ ਪਏ, ਅਤੇ ਉਹ ਫਿਰ ਲਛਮਣ ਸਿੰਘ ਆਇਆ ਅਤੇ ਅਸੀਂ ਕਿਹਾ ਵੀ ਸਰ ਸਾਨੂੰ ਸਕੂਟਰੀ ਦਿਓ। ਕਹਿੰਦੇ ਦਿੰਦੇ ਹਾਂ, ਰੁਕ ਜਾਓ, ਰੁਕ ਜਾਓ। ਅਸੀਂ ਕਿਹਾ ਵੀ ਸਵੇਰ ਦੇ ਅਸੀਂ ਵੇਟ ਕਰੀ ਜਾਂਦੇ ਹਾਂ, ਵੀ ਸਾਨੂੰ ਜਾਣ ਦਿਓ, ਵੀ ਸਕੂਟਰੀ ਦੇ ਦਿਓ। ਕਹਿੰਦੇ ਪੰਜ ਮਿੰਟ ਰੁਕ ਜਾਓ ਅਤੇ ਇੱਦਾਂ ਕਰਕੇ ਕਹਿੰਦਾ ਫੋਨ ਦਿਖਾਓ ਤੁਸੀਂ ਵੀਡੀਓ। ਅਸੀਂ ਕਿਹਾ ਤੁਸੀਂ ਸਾਨੂੰ ਸਕੂਟਰੀ ਤਾਂ ਦਿਖਾ ਦਿਓ ਜੇ ਦੇਣੀ ਨਹੀਂ ਤਾਂ। ਕਹਿੰਦਾ ਫੋਨ ਤੁਸੀਂ ਵੀਡੀਓ ਬਣਾ ਲਈ। ਅਸੀਂ ਕਿਹਾ ਵੀਡੀਓ ਨਹੀਂ ਬਣਾਈ, ਮੇਰੇ ਹੱਥੇ ਫੋਨ ਫੜਿਆ ਹੋਇਆ ਸੀ। ਲਛਮਣ ਸਿੰਘ ਦਵਾ ਦਵ ਮੇਰੇ ਗਲ ਪੈ ਗਿਆ, ਮੇਰੇ ਫੋਨ ਖੋਹ ਲਿਆ ਅਤੇ ਫਿਰ ਬੋਲਣ ਲੱਗ ਗਿਆ, ਭੈਣ ਦੀ ਗਾਲਾਂ ਕੱਢਣ ਲੱਗ ਗਿਆ। ਫਿਰ ਇਹਨਾਂ ਮੈਨੂੰ ਛਡਾਉਣ ਲੱਗੇ ਸੀ, ਮੇਰੇ ਹੱਥੇ ਫੋਨ ਸੀ, ਫੋਨ ਖੋਹਦਾ ਸੀਗਾ, ਮੈਂ ਫੋਨ ਨਹੀਂ ਛੱਡਦੀ ਸੀ। ਮੈਂ ਕਿਹਾ ਮੇਰਾ ਫੋਨ ਛੱਡ ਦੇ। ਇਹ ਮੇਰੇ ਭਰਾ ਛਡਾਉਣ ਲੱਗੇ ਅਤੇ ਦਵਾ ਦਵ ਆ ਗਏ ਇੱਕ ਹੋਰ ਮੁਲਾਜ਼ਮ, ਇੱਕ ਮੈਡਮ ਆ ਗਈ, ਕਹਿੰਦੇ ਇਹਨਾਂ ਨੂੰ ਹਵਾਲਾਤ 'ਚ ਤਿੰਨਾਂ ਨੂੰ ਤਾੜੋ।
ਅੱਛਾ ਜੀ।
ਇੱਦਾਂ ਹੋਇਆ ਸੀ।
ਇਹ ਇਹ ਐਸ I
ਸਾਡੇ ਨਾਲ ਧੱਕੇਬਾਜ਼ੀ ਕਰਦੇ ਸੀਗੇ।
ਅੱਛਾ ਜੀ, ਤੇ ਕਿਹੜੀ ਚੌਂਕੀ ਵਾਲੇ ਜੀ?
ਮਨਸੀਆਂ ਵਾਲੇ।
ਅੱਛਾ ਜੀ, ਤੁਸੀਂ ਪਹਿਲਾਂ ਵੀ ਗੇੜਾ ਮਾਰਿਆ ਸੀ?
ਹਾਂਜੀ, ਅਸੀਂ ਕੱਲ੍ਹ ਵੀ ਆਏ ਸੀ। ਕੱਲ੍ਹ ਮਨਸੀਆਂ ਚੌਂਕੀ ਪਹਿਲਾਂ ਗਏ ਸੀ ਆਰਡਰ ਲੈ ਕੇ ਜੱਜ ਸਾਹਿਬ ਦੇ। ਅਸੀਂ ਕਿਹਾ ਵੀ ਸਾਡੇ, ਉਹ ਕਹਿੰਦੇ ਤੁਸੀਂ ਜਾਓ ਸ਼ਾਹਕੋਟ। ਸ਼ਾਹਕੋਟ ਆਏ, ਸ਼ਾਹਕੋਟ ਵਾਲੇ ਕਹਿੰਦੇ ਵੀ ਤੁਸੀਂ ਜਾਓ ਮਨਸੀਆਂ। ਸ਼ਾਹਕੋਟ ਤੋਂ ਫਿਰ ਮਨਸੀਆਂ ਆ ਕੇ ਗਏ ਅਤੇ ਉਹ ਕਹਿੰਦੇ ਤੁਸੀਂ ਕੱਲ੍ਹ ਨੂੰ ਆ ਜਿਓ, ਅਸੀਂ ਕਿਹੜਾ ਤੁਹਾਡੇ ਵਾਸਤੇ ਵਿਹਲੇ ਹੈਗੇ ਆ। ਕਹਿੰਦੇ ਰਾਤ ਨੂੰ ਅਸੀਂ ਬਾਰਾਂ ਵਜੇ ਆਵਾਂਗੇ। ਅਸੀਂ ਫਿਰ ਗਏ ਚਲੇ, ਸਾਨੂੰ ਫਿਰ ਸ਼ਾਹਕੋਟ ਭੇਜਿਆ। ਸ਼ਾਹਕੋਟ ਤੋਂ ਫਿਰ ਕਹਿੰਦੇ ਦਸ ਵਜੇ ਆ ਜਾਇਓ। ਅਸੀਂ ਸੁਬਾਹ ਅੱਜ ਦਸ ਵਜੇ ਦੇ ਆਏ ਹੋਏ ਹਾਂ ਅਤੇ ਇਹਨਾਂ ਕਿਹਾ ਵਾ ਸਾਨੂੰ ਵੀ ਤੁਸੀਂ ਜਾਓ ਮਨਸੀਆਂ। ਅਸੀਂ ਮਨਸੀਆਂ ਗਏ ਵੇ ਸੀ ਦਾ ਗਿਆਰਾਂ ਵਜੇ ਦੇ, ਗਿਆਰਾਂ ਵਜੇ ਤੋਂ ਲੈ ਕੇ ਢਾ ਦੋ ਵੱਜ ਗਏ ਅਤੇ ਧੱਕੇ ਖਾਂਦੇ ਫਿਰਦੇ ਹਾਂ, ਸਾਡੀ ਕੋਈ ਵੀ ਨਹੀਂ ਸੁਣਾਈ ਹੁੰਦੀ। ਸ ਸਾਡੀ ਸਕੂਟਰੀ ਦੀ ਕੱਲ੍ਹ ਦੇ ਔਡਰ ਹੋ ਗਏ ਆ। ਅਸੀਂ ਕੱਲ੍ਹ ਵੀ ਸਕੂਟਰੀ ਲੈਣ ਦੇ ਬਾਵਜੂਦ ਅਸੀਂ ਆਏ ਸੀ ਕਿ ਸਾਡੀ ਸਕੂਟਰੀ ਤੋਂ ਕਹਿੰਦੇ ਤੁਸੀਂ ਸਕੂਟਰੀ ਦੇ ਦੇ। ਬਾਅਦ 'ਚ ਗਲ ਪੈ ਗਏ। ਗਲ ਪੈਣ ਤੋਂ ਬਾਅਦ ਕਹਿੰਦੇ ਅਸੀਂ ਤੁਹਾਨੂੰ ਦੂਜਾ ਤੁਹਾਡੇ 'ਤੇ ਕਾਰਵਾਈ ਕਰਾਂਗੇ, ਤੁਹਾਡੇ 'ਤੇ ਦੁਬਾਰਾ ਦੁਬਾਰਾ ਪਰਚੇ ਤਿੰਨ ਤਿੰਨ ਕੱਟ ਦੇਣੇ ਤਿੰਨਾਂ 'ਤੇ। ਸਾਨੂੰ ਧਮਕੀਆਂ ਦਿੰਦੇ ਸੀਗੇ।
ਸਕੂਟਰੀ ਕਿਸ ਕੇਸ ਦੇ ਵਿੱਚ ਫੜੀ ਸੀ ਜੀ?
ਐਨ ਡੀ ਪੀ ਐਸ ਜੀ।
ਤੁਹਾਡੇ ਕੋਲੋਂ ਫੜੀ ਸੀ?
ਹਾਂਜੀ।
ਤੇ ਬੇਲ ਕਰਾ ਲਈ ਸਕੂਟਰੀ ਤੁਸੀਂ?
ਹਾਂਜੀ, ਕਰਾ ਲਈ ਜੀ।
ਤੁਹਾਡੀ ਵੀ ਹੋ ਗਈ ਸੀ?
ਹਾਂਜੀ।
ਤੇ ਹੁਣ ਜਿਹੜਾ ਤੁਸੀਂ ਕਹਿੰਦੇ ਸਕੂਟਰੀ ਦੇ ਨਹੀਂ ਰਹੇ, ਔਰ ਮੋਬਾਈਲ ਕਿਹੜਾ ਖੋਇਆ ਤੁਹਾਡੇ ਕੋਲੋਂ ਜੀ?
ਵੀਵੋ ਦਾ ਜੀ ਖੋਇਆ ਲਿਆ।
ਕਦੋਂ ਖੋਇਆ?
ਅੱਜ ਖੋਇਆ ਜੀ।
ਅੱਛਾ ਜੀ, ਤੇ ਪਹਿਲਾ ਮੋਬਾਈਲ ਜਿਹੜਾ ਸੀ ਤੁਹਾਡਾ ਉਹ ਦੇਤਾ ਹੀ ਤੁਹਾਨੂੰ?
ਹਾਂਜੀ, ਉਹ ਦੇਤਾ ਸੀਗਾ ਜੀ।
ਅੱਛਾ ਜੀ, ਤੇ ਸਕੂਟਰੀ ਦੇ ਬੇਲ ਦੇ ਆਰਡਰ ਤੁਹਾਡੇ ਕੋਲ ਹੈਗੇ ਜਿਹੜੇ ਅਦਾਲਤ ਵੱਲੋਂ?
ਹਾਂਜੀ ਹਾਂਜੀ ਹੈਗੇ ਆ ਜੀ।
ਅੱਛਾ ਜੀ, ਇਹ ਵਾਲੇ ਆਰਡਰ ਜਿਹੜੇ ਆ ਜੀ?
ਹਾਂਜੀ।
ਇਹ ਸਕੂਟਰੀ ਦੀ ਬੇਲ ਦੇ ਆਰਡਰ।
ਹਾਂਜੀ, ਤੇ ਨਾਲੇ ਧਮਕੀਆਂ ਦਿੰਦੇ, ਕਹਿੰਦੇ ਪਰਚੇ ਤੁਹਾਡੇ ਤੇ ਇੱਕ ਇੱਕ ਹੋਰ ਕੱਟ ਦੇਣਾ ਜੀ।
ਉਹ ਕਾਹਦੇ ਵਾਸਤੇ ਧਮਕੀ ਦਿੰਦੇ ਜੀ?
ਉਹ ਸਕੂਟਰੀ ਮੰਗਣ ਗਏ ਸੀ ਤਾਂ ਕਰਕੇ ਜੀ।
ਅੱਛਾ ਜੀ, ਵੀ ਸਕੂਟਰੀ ਮੰਗਣ ਜਾਂਦੇ ਆ ਤੁਸੀਂ ਤੇ ਇਸ ਕਰਕੇ ਤੁਹਾਡੇ ਤੇ ਪਰਚਾ ਹੋਰ ਕੱਟਣ ਦੀ ਧਮਕੀ ਦੇ ਰਹੇ ਆ।
ਹਾਂਜੀ ਹਾਂਜੀ।
ਅੱਛਾ ਅੱਛਾ, ਤੁਹਾਡਾ ਇਹ ਕਹਿਣਾ ਹੈ।
ਹਾਂ, ਹਾਂਜੀ, ਇੱਕ ਨਾਲ ਆਰਸੀ ਪੁੱਛੀ ਸੀਗੀ, ਉਹ ਕਹਿੰਦੇ ਸਾਨੂੰ ਨਹੀਂ ਪਤਾ ਹੈਗਾ ਕਿੱਥੇ ਹੈਗੀ ਹੈ ਜੀ।
ਤੇ ਜਦੋਂ ਸਕੂਟਰੀ ਫੜੀ ਸੀ ਆਰਸੀ ਨਾਲ ਹੀ ਸੀ ਉਦੋਂ?
ਹਾਂਜੀ, ਨਹੀਂ, ਆਰਸੀ ਦੇ ਕੇ ਗਏ ਸੀ, ਬਾਅਦ 'ਚ ਦੇ ਕੇ ਗਏ ਸੀ, ਇਹਨਾਂ ਬੁਲਾਇਆ ਸੀਗਾ ਜੀ।
ਅੱਛਾ ਜੀ, ਤੁਸੀਂ ਆਰਸੀ ਬਾਅਦ ਚ ਦੇ ਗਏ ਸੀ?
ਹਾਂਜੀ ਹਾਂਜੀ।
ਤੇ ਉਹ ਹੁਣ ਕੀ ਕਹਿੰਦੇ ਆਰਸੀ ਬਾਰੇ?
ਉਹ ਕਹਿੰਦੇ ਗ- ਗੁਰਨਾਮ ਸਰ ਸੀਗਾ ਇੱਥੇ ਜੀ, ਉਹਦੀ ਬਦਲੀ ਹੋ ਗਈ ਹੈ, ਕਹਿੰਦੇ ਉਹਨੂੰ ਪਤਾ ਹੋਊਗਾ, ਸਾਨੂੰ ਨਹੀਂ ਪਤਾ ਹੈਗਾ ਜੀ।
ਅੱਛਾ ਜੀ, ਤੇ ਤੁਸੀਂ ਹੁਣ ਕੀ ਚਾਹੁੰਦੇ ਆ ਜੀ?
ਸਾ ਇਨਸਾਫ ਮਿਲੇ ਸਾਨੂੰ ਜੀ, ਸਾਡੀ ਸਕੂਟਰੀ ਦਿੱਤੀ ਜਾਵੇ, ਸਾਡਾ ਮੋਬਾਈਲ ਵੀ ਮੋੜਿਆ ਜਾਵੇ।
ਮਤਲਬ-
ਇਹ ਧੱਕੇਸ਼ਾਹੀ ਬਹੁਤ ਕਰਦੇ ਹੈਗੇ ਜੀ।
ਜਿਹੜਾ- ਠੀਕ ਹੈ ਜੀ।
ਹਾਂਜੀ।
ਤੁਸੀਂ ਵੇਖਿਆ ਕਿ ਪੀੜਤ ਧਿਰ ਨੂੰ ਕੋਰਟ ਵੱਲੋਂ ਜਾਰੀ ਹੋਏ ਸਪੁਰਦਾਰੀ ਦੇ ਆਰਡਰ ਪੇਸ਼ ਕਰਨ ਦੇ ਬਾਵਜੂਦ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਕੀ ਇਹਨਾਂ ਨੂੰ ਕਿਸੇ ਰਾਜਨੀਤਿਕ ਨੇਤਾ ਦੀ ਸਿਫਾਰਸ਼ ਜਾਂ ਫੋਨ ਕਰਾਉਣਾ ਪਵੇਗਾ? ਕਿਉਂਕਿ ਭਾਰਤੀ ਸੰਵਿਧਾਨ ਦੁਆਰਾ ਨਿਰਮਿਤ ਨਿਆਂਪਾਲਿਕਾ ਦੇ ਹੁਕਮਾਂ ਨਾਲੋਂ ਰਾਜਨੀਤਿਕ ਲੀਡਰਾਂ ਦੀ ਜ਼ਿਆਦਾ ਅਹਿਮੀਅਤ ਮੰਨੀ ਜਾਂਦੀ ਹੈ ਸਿਸਟਮ ਵਿੱਚ। ਸਵਾਲ ਬਰਕਰਾਰ ਹੈ।